ਗੁਰੂ ਸਾਹਿਬਾਨ ਦੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੁਰੂ ਸਾਹਿਬਾਨ ਦੁਆਰਾ ਬਖਸ਼ਿਸ਼ ਕੀਤੀ ਗਈ ਫਤਿਹ ਦਾ ਨਾਰਾ ਬੁਲੰਦ ਕਰੋ। ਕਰੋ ਕਿਰਪਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਭਗਤੀ ਦੇ ਮਾਰਗ ਤੇ ਚੱਲਦਿਆਂ ਜੀਵ ਦਾ ਸਤੋਗੁਣੀ ਹੋਣਾ ਬਹੁਤ ਜ਼ਰੂਰੀ ਹੈ। ਭਾਵ ਕਿ ਚੰਗੇ ਗੁਣਾਂ ਦੇ ਧਾਰਨੀ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਸਤੋਗੁਣ ਤੋਂ ਸਾਨੂੰ ਧਰਮ ਦਾ ਸੌਦਾ ਮਿਲਣਾ। ਦੇਖੋ, ਮਹਾਰਾਜ ਗੁਰਬਾਣੀ ਦੇ ਵਿੱਚ ਸਮਝਾਉਣਾ ਕਰਦੇ ਆ, ਕਹਿੰਦੇ ਨਿਵਣ ਸੋ ਅੱਖਰ ਖਵਣ ਗੁਣ ਜਿਹਬਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸ ਆਵੇ ਕੰਤ। ਮਹਾਰਾਜ ਕਹਿੰਦੇ ਇੱਕ ਤਾਂ ਨੀਣਾ ਸਿੱਖ, ਭਾਵ ਕਿ ਨੀਵਾਂ ਰਹਿਣਾ ਸਿੱਖਣਾ। ਜਦੋਂ ਅਸੀਂ ਨੀਵਾਂ ਰਹਿਣਾ ਸਿੱਖਾਂਗੇ ਤਾਂ ਅਸੀਂ ਦੇਖੋ ਅਰਦਾਸ ਦੇ ਵਿੱਚ ਵੀ ਪੜ੍ਹਦੇ ਹਾਂ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ। ਜਦੋਂ ਮਨ ਕਰਕੇ ਨੀਵੇਂ ਰਵਾਂਗੇ ਫਿਰ ਸਾਡੀ ਮੱਤ ਉੱਚੀ ਜਾਏਗੀ। ਜਦੋਂ ਅਸੀਂ ਮਨ ਕਰਕੇ ਉੱਚੇ ਰਵਾਂਗੇ, ਮਨ ਕਰਕੇ ਅਸੀਂ ਉੱਚੇ ਕਦੋਂ ਹੁੰਦੇ? ਜਦੋਂ ਸਾਡੇ ਅੰਦਰ ਹਉਮੈ ਹੁੰਦੀ ਆ, ਹੰਕਾਰ ਹੁੰਦਾ। ਜਦੋਂ ਮੈਂ ਸਾਡੇ ਅੰਦਰ ਆ ਜਾਂਦੀ ਆ, ਉਦੋਂ ਅਸੀਂ ਮਨ ਕਰਕੇ ਉੱਚੇ ਹੋ ਜਾਂਦੇ ਆ। ਤੇ ਇਸ ਕਰਕੇ ਮਨ ਕਰਕੇ ਮਹਾਰਾਜ ਕਹਿੰਦੇ ਨੀਵਾਂ ਰਹਿਣਾ ਵਾ, ਹਉਮੈ ਨਹੀਂ ਲਿਆਉਣੀ। ਹਉਮੈ ਚਾਹੇ ਕਿਸੇ ਪ੍ਰਕਾਰ ਦੀ ਵੀ ਆ, ਚਾਹੇ ਦੁਨਿਆਵੀ ਕਿਸੇ ਗਿਆਨ ਦੀ ਮੰਨ ਲਓ ਹਉਮੈ ਲੈਣ ਤੀ, ਚਾਹੇ ਬ੍ਰਹਮ ਗਿਆਨ ਦੀ ਹਉਮੈ ਲੈਣ ਤੀ, ਕਿਸੇ ਪ੍ਰਕਾਰ ਦੇ ਨਾਲ ਹਉਮੈ ਮਨ 'ਚ ਨਹੀਂ ਲਿਆਉਣੀ। ਤੇ ਮਹਾਰਾਜ ਕਹਿੰਦੇ ਵੀ ਭਗਤੀ ਦੇ ਮਾਰਗ ਤੇ ਚੱਲਦਿਆਂ ਹੋਇਆਂ ਕਹਿੰਦੇ ਭਾਉ ਭਗਤ ਕਰ ਨੀਚ ਸਦਾਏ, ਨਾਨਕ ਤਉ ਮੁਖ ਅੰਤਰ ਪਾਏ। ਕਹਿੰਦੇ ਭਗਤੀ ਦੇ ਮਾਰਗ ਤੇ ਚੱਲਦਿਆਂ ਹੋਇਆਂ ਆਪਣੇ ਆਪ ਨੂੰ ਨੀਚ ਸਦਾਉਣਾ, ਭਾਵ ਨੀਵੇਂ ਰਹਿਣਾ, ਦਾਅਵਾ ਨਹੀਂ ਕਰਨਾ। ਕਦੋਂ? ਕਿਉਂਕਿ ਜਦੋਂ ਅਸੀਂ ਦਾਅਵਾ ਕਰਦੇ ਹਾਂ ਆਪਣੇ ਆਪ ਨੂੰ ਸੰਤ, ਭਗਤ, ਬ੍ਰਹਮ ਗਿਆਨੀ, ਗੁਰਮੁਖ ਹੋਣ ਦਾ, ਇੱਕ ਝਲਕ ਛੱਡਦੇ ਹਾਂ ਆਪਣੇ ਰੈਂਕ ਦਾ, ਜੋ ਵੀ ਸਾਨੂੰ ਰੈਂਕ ਮਿਲਿਆ ਉਹਦਾ ਪ੍ਰਭਾਵ ਛੱਡਦੇ ਹਾਂ, ਤੇ ਉਹ ਫਿਰ ਮਹਾਰਾਜ ਕਹਿੰਦੇ ਆ ਜਬ ਜਾਣੇ ਹਉ ਭਗਤ ਗਿਆਨੀ, ਆਗੇ ਠਾਕਰ ਤਿਲ ਨਹੀਂ ਮਾਨੀ। ਤੇ ਮਹਾਰਾਜ ਕਹਿੰਦੇ ਮਨ ਤੂੰ ਮਤ ਮਾਣ ਕਰੈ, ਜੇ ਹਉ ਕਿਛ ਜਾਣਦਾ, ਗੁਰਮੁਖ ਨਿਮਾਣਾ ਹੋ। ਕਹਿੰਦੇ ਨਿਮਾਣੇ ਹੋ ਕੇ ਚੱਲਣਾ ਗੁਰਮੁਖ ਨੇ, ਮਾਣ ਨਹੀਂ ਕਰਨਾ ਕਿਸੇ ਚੀਜ਼ ਦਾ। ਇਹ ਜੋ ਮਾਲਕ ਵੱਲੋਂ ਦਿੱਤੀ ਗਈ ਅਵਸਥਾ ਉਸ ਨੂੰ ਜਰਨਾ, ਉਸ ਨੂੰ ਜਰਨਾ। ਹੁਣ ਇਸ ਮਾਰਗ ਤੇ ਚੱਲਦਿਆਂ ਮਹਾਰਾਜ ਕਹਿੰਦੇ ਇੱਕ ਤਾਂ ਨੀਣਾ ਸਿੱਖਣਾ, ਦੂਸਰਾ ਖਵਣ ਗੁਣ ਵੀ ਖਿਮਾ ਕਰਨ ਦੀ ਸਾਡੇ ਅੰਦਰ ਸਮਰੱਥਾ ਹੋਣੀ ਚਾਹੀਦੀ ਹੈ। ਜਿੱਦਾਂ ਮਾਲਕ ਦੇਖੋ ਅਸੀਂ ਸੰਸਾਰਿਕ ਤੌਰ ਤੇ ਚੱਲਦੇ ਹਾਂ, ਸਾਡੇ ਕੋਲ ਕਿੰਨੀਆਂ ਕਿੰਨੀਆਂ ਗਲਤੀਆਂ ਹੋ ਜਾਂਦੀਆਂ ਵਾ। ਵੇਖੋ ਕੋਈ ਜੀਵ ਠੱਗੀਆਂ ਮਾਰਦਾ, ਕੋਈ ਚੋਰੀਆਂ ਕਰਦਾ, ਕੋਈ ਗਲਤ ਕੰਮ ਕਰਦਾ ਕਈ ਪ੍ਰਕਾਰ ਦੇ, ਪਰ ਮਾਲਕ ਵੇਖੋ ਹਰ ਇੱਕ ਨੂੰ ਸਵਾਸ ਦੇ ਰਿਹਾ, ਹਰ ਇੱਕ ਨੂੰ ਖਿਮਾ ਕਰ ਦਿੰਦਾ ਤੇ ਉਹ ਫਿਰ ਸਵਾਸ ਦੇਈ ਜਾ ਰਿਹਾ। ਇਸੇ ਤਰੀਕੇ ਨਾਲ ਕਹਿੰਦੇ ਇੱਕ ਭਗਤ ਦਾ ਸੁਭਾਅ ਹੋਣਾ ਚਾਹੀਦਾ। ਫਿਰ ਕਹਿੰਦੇ ਜਿਹਵਾ ਮਣੀਆਂ ਮੰਤ, ਫਿਰ ਕਹਿੰਦੇ ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸ ਆਵੇ ਕੰਤ। ਕਹਿੰਦੇ ਇਹ ਵੇਸ ਕਰਨੇ ਆ, ਭਾਵ ਕਿ ਸਤੋ ਗੁਣ ਦੇ ਧਾਰਨੀ ਹੋਣਾ, ਸਤੋ ਗੁਣ ਦੇ ਧਾਰਨੀ ਹੋਣਾ। ਦੇਖੋ ਜਦੋਂ ਮਹਾਰਾਜ ਕਹਿੰਦੇ ਨਾ, ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਭਾਵ ਕਿ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਭਾਵ ਕਿ ਇਸ ਤਰੀਕੇ ਨਾਲ ਚੱਲਣਾ ਵਾ ਵੀ ਆਪਣੀ ਅਸੀਂ ਨਹੀਂ ਚੰਗੇ, ਸਾਰੇ ਸਾਡੇ ਨਾਲੋਂ ਚੰਗੇ ਆ। ਇਸ ਤਰੀਕੇ ਨਾਲ ਚੱਲਦੇ ਹੋਏ ਫਿਰ ਵੇਖੋ ਜਦੋਂ ਭਗਤ ਕਬੀਰ ਜੀ ਚੱਲੇ, ਸਾਨੂੰ ਗੁਰਬਾਣੀ ਗੁਰੂ ਦੇ ਵਿੱਚ ਉਦਾਹਰਨਾਂ ਮਿਲਦੀਆਂ ਨੇ। ਤੇ ਉਹ ਕਹਿੰਦੇ ਕਬੀਰ ਰੋੜਾ ਹੋਏ ਰਹੋ ਬਾਟ ਕਾ, ਤਜ ਮਨ ਕਾ ਅਭਿਮਾਨ, ਐਸਾ ਕੋਈ ਦਾਸ ਹੋਏ ਤਾਹੇ ਮਿਲੈ ਭਗਵਾਨ। ਕਹਿੰਦੇ ਵੀ ਕੋਈ ਐਦਾਂ ਦਾ ਦਾਸ ਹੋਵੇ ਜਿੱਦਾਂ ਰੋੜਾ ਜਿਹੜਾ ਵਾ ਉਹ ਠੋਕਰਾਂ ਸਹਾਰਦਾ ਆਉਂਦੇ ਜਾਂਦੇ ਰਾਹੀਆਂ ਦੀਆਂ। ਕਹਿੰਦੇ ਇਦਾਂ ਹੀ ਤੂੰ, ਕਹਿੰਦੇ ਨਾ ਚੋਟ ਸਹਾਰੇ ਸ਼ਬਦ ਕੀ ਤਾਸ ਗੁਰੂ ਮੈਂ ਦਾਸ, ਇਦਾਂ ਹੀ ਤੂੰ ਜਿਹੜਾ ਵਾ ਸ਼ਬਦ ਦੀ ਚੋਟ ਨੂੰ ਸਹਾਰਨਾ ਸਿੱਖਣਾ। ਭਾਵ ਕਿ ਜਦੋਂ ਕੋਈ ਸ਼ਬਦ ਦੀ ਚੋਟ ਮਾਰਦਾ ਹੈ, ਭਾਵ ਕਿ ਮਨ ਨੂੰ ਕ੍ਰੋਧ 'ਚ ਨਹੀਂ ਲੈ ਕੇ ਜਾਣਾ, ਉਹ ਸ਼ਬਦ ਦੀ ਚੋਟ ਨੂੰ ਕੀ ਆ ਸਹਾਰਨਾ ਸਿੱਖਣਾ, ਵਿਚਾਰਾਂ ਨੂੰ ਨਹੀਂ ਵਧਾਉਣਾ, ਆਪਣੇ ਅੰਦਰ ਅਗਨ ਦਾ ਪ੍ਰਕੋਪ ਨਹੀਂ ਵਧਾਉਣਾ। ਕਿਉਂਕਿ ਜਿਸ ਤਰ੍ਹਾਂ ਬਾਹਰ ਦੀ ਅਗਨ ਆ, ਇੱਕ ਛੋਟੀ ਜਿਹੀ ਤੀਲੀ ਬਾਲ ਕੇ ਅਸੀਂ ਵੇਖੋ ਬਾਹਰ ਦੀ ਅਗਨ ਪ੍ਰਗਟ ਕਰ ਦਿੰਦੇ ਆ, ਇਦਾਂ ਹੀ ਅੰਦਰ ਦੀ ਅਗਨ ਜਿਹੜੀ ਆ ਉਹ ਸ਼ਬਦ ਦੁਆਰਾ ਪ੍ਰਗਟ ਹੁੰਦੀ ਹੈ ਜਦੋਂ ਕੋਈ ਸ਼ਬਦ ਦੀ ਚੋਟ ਮਾਰਦਾ। ਤੇ ਉਹ ਕਹਿੰਦੇ ਵੀ ਤੁਸੀਂ ਉਹ ਚੋਟ ਨੂੰ ਸਹਾਰਨਾ ਹੈ। ਜਦੋਂ ਤੁਸੀਂ ਭਗਤੀ ਦੇ ਮਾਰਗ ਤੇ ਚੱਲਦੇ ਹੋ ਤੇ ਤੁਹਾਨੂੰ ਕੋਈ ਸ਼ਬਦ ਦੀ ਚੋਟ ਮਾਰਦਾ ਹੈ ਤੇ ਉਹਨੂੰ ਤੁਸੀਂ ਉਹ ਚੋਟ ਨੂੰ ਸਹਾਰਨਾ ਸਿੱਖਣਾ। ਤੇ ਉੱਥੇ ਫਿਰ ਕਹਿੰਦੇ ਆ, ਇੱਥੇ ਦੱਸ ਰਹੇ ਆ, ਕਹਿੰਦੇ ਕਬੀਰ ਰੋੜਾ ਹੋਏ ਰੋ ਬਾਟ ਕਾ ਤਜ ਮਨ ਕਾ ਅਭਿਮਾਨ, ਐਸਾ ਕੋਈ ਦਾਸ ਹੋਏ ਤਾਹੇ ਮਿਲੇ ਭਗਵਾਨ। ਫਿਰ ਜਦੋਂ ਮਨ ਹੋਰ ਸਹਿਜ ਦੇ ਵਿੱਚ ਗਿਆ, ਹੋਰ ਸਹਿਜ 'ਚ ਵਿਚਾਰਿਆ, ਤੇ ਫਿਰ ਕਹਿੰਦੇ ਕਬੀਰ ਰੋੜਾ ਹੁਆ ਤਾਂ ਕਿਆ ਪਿਆ ਪੰਥੀ ਕੋ ਦੁੱਖ ਦੇ। ਕਹਿੰਦੇ ਉਹ ਵੀ ਆਉਂਦੇ ਜਾਂਦੇ ਰਾਹੀ ਨੂੰ ਠੇਡਾ ਲਾ ਸਕਦਾ। ਤੇ ਫਿਰ ਕਹਿੰਦੇ ਐਸਾ ਤੇਰਾ ਦਾਸ ਹੈ ਜਿਉਂ ਧਰਨੀ ਮੈਂ ਖੇਹ, ਕਿ ਜਿੱਦਾਂ ਧਰਤੀ ਤੇ ਖੇਹ ਹੁੰਦੀ ਆ ਧੂੜ ਮਿੱਟੀ, ਉਹ ਉਦਾਂ ਦਾ ਮਨ ਹੋਣਾ ਚਾਹੀਦਾ ਵਾ, ਉਹਦੇ ਵਰਗਾ ਨਿਮਾਣਾ। ਫਿਰ ਜਾ ਕੇ ਮਨ ਹੋਰ ਸਹਿਜ ਦੇ ਵਿੱਚ ਗਿਆ, ਹੋਰ ਸਹਿਜ 'ਚ ਵਿਚਾਰਿਆ, ਕਹਿੰਦੇ ਕਬੀਰ ਖੇਹ ਹੋਈ ਤਾਂ ਤੋ ਕਿਆ ਪਿਆ ਜੋ ਉੱਡ ਲਾਗੈ ਅੰਗ। ਕਹਿੰਦੇ ਵੀ ਉਹ ਵੀ ਜਿਹੜੀ ਆ ਕੱਪੜਿਆਂ ਨੂੰ ਗੰਦਿਆਂ ਕਰਦੀ ਆ, ਮੈਲ ਚੜ੍ਹਦੀ ਸਾਡੇ ਸਰੀਰ ਤੇ।
ਤਾਂ ਫਿਰ ਕਹਿੰਦੇ ਕਬੀਰ ਖੇਹ ਹੁਈ ਤੋ ਕਿਆ ਭਇਆ ਜੋ ਓਟ ਲਾਗੇ ਅੰਗ, ਹਰ ਜਨ ਐਸਾ ਚਾਹੀਏ ਜਿਉ ਪਾਣੀ ਸਰਬੰਗ। ਕਹਿੰਦੇ ਪਾਣੀ ਵਰਗਾ ਹੋਣਾ ਚਾਹੀਦਾ। ਫਿਰ ਹੋਰ ਸਹਿਜ 'ਚ ਵਿਚਾਰਿਆ, ਕਹਿੰਦੇ ਕਬੀਰ ਪਾਣੀ ਹੁਆ ਤੋ ਕਿਆ ਭਇਆ ਸੀਰਾ ਤਾਤਾ ਹੋਏ। ਤੇ ਲਾਸਟ 'ਚ ਕੀ ਨਿਬੇੜਾ ਕਰਦੇ, ਕਹਿੰਦੇ ਹਰ ਜਨ ਐਸਾ ਚਾਹੀਏ ਜੈਸਾ ਹਰਿ ਹੋਏ। ਵੀ ਜਿੱਦਾਂ ਦਾ ਹਰੀ ਆ ਉਦਾਂ ਦਾ ਜਿਹੜਾ ਵਾ ਇੱਕ ਗੁਰਮੁਖ ਦਾ ਜਿਹੜਾ ਵਾ ਉਹ ਸੁਭਾਅ ਹੋਣਾ ਚਾਹੀਦਾ। ਭਾਵ ਕਿ ਸਤੋਗੁਣੀ ਨੇਚਰ ਹੋਣਾ ਚਾਹੀਦਾ। ਦਇਆ, ਨਿਮਰਤਾ, ਸਹਿਣਸ਼ੀਲਤਾ, ਜਸ, ਸੰਤੋਖ, ਧਰਮ, ਪੁੰਨ, ਦਾਨ, ਸੇਵਾ ਭਾਵਨਾ ਵਾਲਾ। ਤੇ ਵੇਖੋ ਜਦੋਂ ਸੇਵਾ ਭਾਵਨਾ ਦੇ ਵਿੱਚ ਅਸੀਂ ਚੱਲਦੇ ਹਾਂ ਤੇ ਇੱਥੋਂ ਸਤੋਗੁਣ ਤੋਂ ਜਿਹੜੀ ਆ ਖੇਡ ਸ਼ੁਰੂ ਕਰਦੇ ਹਾਂ। ਜਦੋਂ ਕੋਈ ਗੁਰਮੁਖ ਕੋ ਜਾਂਦੇ ਹਾਂ ਅਸੀਂ, ਸੰਤ ਭਗਤ ਗੁਰਮੁਖ ਕੋ, ਉਹ ਵੇਖੋ ਪੁਰਾਣੇ ਸਮਿਆਂ ਦੇ ਵਿੱਚ ਦੱਸਦੇ ਆ ਵੀ ਪਹਿਲਾਂ ਜਲਦੀ ਸ਼ਬਦ ਨਹੀਂ ਸੀ ਦਿੱਤਾ ਜਾਂਦਾ, ਪਹਿਲਾਂ ਉਹਨੂੰ ਦ੍ਰਿਸ਼ਟਮਾਨ ਸੇਵਾ ਤੇ ਲਾਇਆ ਜਾਂਦਾ ਸੀ। ਤੋ ਦ੍ਰਿਸ਼ਟਮਾਨ ਸੇਵਾ ਜਿੱਦਾਂ ਝਾੜੂ ਦੀ ਸੇਵਾ, ਜੂਠੇ ਬਰਤਨ ਸਾਫ਼ ਕਰਨ ਦੀ ਸੇਵਾ, ਕੋਈ ਟੋਕਰੀ ਦੀ ਸੇਵਾ, ਉਹਦੇ ਨਾਲ ਕੀ ਆ, ਉਹਦੀ ਜਿਹੜੀ ਹਉਮੈ ਆ ਉਹ ਡਾਊਨ ਹੁੰਦੀ ਹੈ, ਮਨ ਹਉਮੈ 'ਚ ਨਹੀਂ ਜਾਂਦਾ, ਹਉਮੈ ਤੋਂ ਰਹਿਤ ਰਹਿੰਦਾ। ਜਦੋਂ ਸੇਵਾ ਭਾਵਨਾ 'ਚ ਵਿਚਰਦਾ, ਉਹਦੀ ਜਿਹੜੀ ਹਉਮੈ ਆ ਉਹ ਉਹਦੇ ਅੰਦਰ ਨਹੀਂ ਰਹਿੰਦੀ। ਤੇ ਜਿਹੜੇ ਜੀਵ ਦੇ ਅੰਦਰ ਹਉਮੈ ਆ ਉਹ ਇਹ ਸੇਵਾ ਨਹੀਂ ਕਰ ਸਕਦਾ ਇਹ ਵਾਲੀ। ਇਹਦੇ ਅੰਦਰੋਂ ਜੋ ਹਉਮੈ ਖਤਮ ਹੋ ਜੇ, ਇਹਦੇ ਅੰਦਰ ਕਾਮ ਕ੍ਰੋਧ ਹੰਕਾਰ ਦੀਆਂ ਲਹਿਰਾਂ ਜਿਹੜੀਆਂ ਵਾ ਤਮੋ ਗੁਣ ਦੀਆਂ ਸ਼ਾਂਤ ਹੋ ਜਾਣ, ਤੇ ਇਹ ਭਗਤੀ ਦੇ ਮਾਰਗ ਤੇ ਚੱਲਣ ਦੇ ਲਾਇਕ ਹੋ ਜੇ, ਫਿਰ ਉਹਨੂੰ ਸੇਵਾ ਤੇ ਲਾਇਆ ਜਾਂਦਾ। ਜਦੋਂ ਦ੍ਰਿਸ਼ਟਮਾਨ ਸੇਵਾ ਕਰਦਾ, ਪਰ ਵੇਖੋ ਦ੍ਰਿਸ਼ਟਮਾਨ ਸੇਵਾ ਅਸੀਂ ਕਿਸ ਲਈ ਕਰਦੇ ਹਾਂ? ਵੀ ਮਨ ਨਿਰਮਲ ਹੋ ਜੇ ਭਗਤੀ ਦੇ ਮਾਰਗ ਤੇ ਚੱਲਣ ਲਈ। ਪਰ ਜੇ ਦ੍ਰਿਸ਼ਟਮਾਨ ਸੇਵਾ ਕਰਦਿਆਂ ਹੀ ਜੇ ਸਾਡੇ ਅੰਦਰ ਕਾਮ ਕ੍ਰੋਧ ਹੰਕਾਰ ਨਹੀਂ ਖਤਮ ਹੋ ਰਿਹਾ, ਅਸੀਂ ਫਿਰ ਕਾਮ ਕ੍ਰੋਧ ਹੰਕਾਰ ਦਾ ਸਾਥ ਲੈ ਰਹੇ ਹਾਂ, ਤੇ ਫਿਰ ਮਹਾਰਾਜ ਕਹਿੰਦੇ ਉਹ ਜਿਹੜੀ ਤੁਹਾਡੀ ਸੇਵਾ ਕੀਤੀ ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਜਿਹੜੀ ਦ੍ਰਿਸ਼ਟਮਾਨ ਸੇਵਾ ਵੀ ਅਸੀਂ ਕਰਦੇ ਹਾਂ ਨਾ, ਕਹਿੰਦੇ ਵੀ ਉਹਦਾ ਭਗਤੀ ਦੇ ਮਾਰਗ ਤੇ ਚੱਲਦਿਆਂ ਉਹਦਾ ਕੋਈ ਵੀ ਫਾਇਦਾ ਨਹੀਂ ਹੁੰਦਾ। ਤੇ ਫਰਮਾਨ ਕਰਦੇ ਕਾਮ ਨਾ ਵਿਸਰਿਓ, ਕ੍ਰੋਧ ਨਾ ਵਿਸਰਿਓ, ਲੋਭ ਨਾ ਵਿਸਰਿਓ ਦੇਵਾ, ਪਰ ਨਿੰਦਾ ਮੁਖ ਤੇ ਨਹੀਂ ਛੂਟੀ, ਨਿਫਲ ਭਈ ਸਭ ਸੇਵਾ। ਕਹਿੰਦੇ ਸਾਰੀ ਸੇਵਾ ਵੀ ਨਿਫਲ ਚਲੀ ਗਈ, ਕਿਉਂਕਿ ਸੇਵਾ ਕਰਕੇ ਜਿਹੜੀਆਂ ਚੀਜ਼ਾਂ ਛੱਡਣੀਆਂ ਸੀ ਉਹ ਸਾਡੇ ਕੋਲ ਛੱਡੀਆਂ ਨਹੀਂ ਗਈਆਂ। ਹੁਣ ਬਹੁਤ ਸਾਰੇ ਜੀਵ ਪਾਠ ਕਰਦੇ ਨੇ, ਕਹਿੰਦੇ ਪਾਠ ਕਰਕੇ ਭੇਤ ਲੈ ਕੇ ਗੁਰਬਾਣੀ ਗੁਰੂ ਤੋਂ ਤੇ ਪੰਜਾਂ ਦਾ ਸੰਗ ਛੱਡ ਕੇ ਤੇ ਸ਼ਬਦ ਦਾ ਸੰਗ ਕਰਨਾ, ਨਾਮ ਦਾ ਸੰਗ ਕਰਨਾ। ਕਹਿੰਦੇ ਨਾਮ ਸੰਗੀ ਸੋ ਮਨ ਨਾ ਵਸਾਇਓ, ਛੋੜ ਜਾਏ ਵਾਹੂ ਚਿਤ ਲਾਇਓ। ਜਿਨ੍ਹਾਂ ਦਾ ਸੰਗ ਛੱਡ ਜਾਣਾ ਫਿਰ ਜੀਵ ਉਹਨਾਂ ਦਾ ਸੰਗ ਕਰਦਾ। ਤਾਂ ਮਹਾਰਾਜ ਕਹਿੰਦੇ ਪਾਠ ਪੜਿਓ ਔਰ ਵੇਦ ਵਿਚਾਰਿਓ, ਨਿਵਲ ਨਿਵਲ ਭੁਜੰਗਮ ਸਾਧੇ, ਪੰਚ ਜਨਾ ਸੋ ਸੰਗ ਨਾ ਛੁਟਕਿਓ, ਅਧਿਕੈ ਬੁੱਧ ਬਾਧੇ। ਵੀ ਕਹਿੰਦੇ ਵੀ ਪੰਜਾਂ ਨੂੰ ਤਾਂ ਤੇਰਾ ਫੇਰ ਨਹੀਂ ਸੰਗ ਛੁੱਟਿਆ, ਤੂੰ ਪਾਠ ਵੀ ਕੀਤਾ।
ਨਿਉਲੀ ਕਰਮ ਵੀ ਕੀਤੇ। ਤੇ ਮਹਾਰਾਜ ਕਹਿੰਦੇ ਪਾਠ ਪੜਿਓ ਔਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਧੇ, ਪੰਚ ਜਨਾਂ ਸਿਉ ਸੰਗ ਨ ਛੁਟਕਿਓ, ਅਧਿਕ ਅਹਿਬੁੱਧ ਬਾਧੇ, ਪਿਆਰੇ ਇਨ ਬਿਧ ਮਿਲਨ ਨਾ ਜਾਈ। ਕਹਿੰਦੇ ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਵਿਵੇਕਾ। ਮਹਾਰਾਜ ਤੁਸੀਂ ਹੁਣ ਕੁਝ ਕਰੋ, ਵਿਵੇਕ ਬੁੱਧ ਦੀ ਬਖਸ਼ਿਸ਼ ਕਰੋ। ਤੇ ਵੇਖੋ ਜੇ ਭਾਵ ਕਿ ਜੋ ਸਾਡਾ ਸੇਵਾ ਵਾ, ਜੋ ਅਧਿਆਤਮਿਕ ਮਾਰਗ ਤੇ ਅਸੀਂ ਚੱਲਦੇ ਹਾਂ, ਉਹਦੇ ਵਿੱਚ ਇੱਕ ਇਹ ਸਹਾਇਕ ਸਿੱਧ ਹੁੰਦੀ ਹੈ। ਬਟ ਜੇ ਅਸੀਂ ਸੇਵਾ ਕਰਦੇ ਹਾਂ, ਜੇ ਜੋ ਅਸਲੀ ਕੰਮ ਆ ਜੋ ਸਾਨੂੰ ਦੱਸਿਆ ਗਿਆ, ਅਸੀਂ ਨਾਮ ਦੇ ਨਾਲ ਨਹੀਂ ਜੁੜਨਾ ਕਰਦੇ, ਤਾਂ ਮਹਾਰਾਜ ਕਹਿੰਦੇ ਤੁਸੀਂ ਅਧਿਆਤਮਿਕ ਕਰਮ ਵੀ ਕਿੰਨੇ ਕਰੀ ਜਾਓ ਤਾਂ ਵੀ ਨਹੀਂ ਗੱਲ ਬਣਨੀ। ਤਾਂ ਮਹਾਰਾਜ ਸਾਫ਼ ਲਿਖ ਰਹੇ, ਕਹਿੰਦੇ ਅਧਿਆਤਮਿਕ ਕਰਮ ਜੇ ਕਰੈ, ਅਧਿਆਤਮਿਕ ਕਰਮ ਜੇ ਕਰੈ। ਅਧਿਆਤਮਿਕ ਕਰਮ ਕਿਹੜੇ ਹੁੰਦੇ ਆ? ਧਰਮ ਦੇ ਕਰਮ ਜਿਹੜੇ। ਕਹਿੰਦੇ ਅਧਿਆਤਮਿਕ ਕਰਮ ਜੇ ਕਰੈ, ਨਾਮ ਨਾ ਕਬਹੀ ਪਾਏ। ਕਹਿੰਦੇ ਨਾਮ ਦੀ ਪ੍ਰਾਪਤੀ ਨਹੀਂ ਹੋ ਸਕਦੀ ਜੇ ਤੇ ਅਧਿਆਤਮਿਕ ਕਰਮ ਕਰੇ। ਕਿਉਂਕਿ ਇੱਥੇ ਇਹ ਕਿਉਂ ਕਹਿ ਰਹੇ ਆ? ਕਿਉਂਕਿ ਨਾਮ ਤੋਂ ਬਗੈਰ ਮੁਕਤੀ ਨਹੀਂ। ਵੇਖੋ ਹੁਣ ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ ਆ ਗਿਆ। ਤੇ ਮਹਾਰਾਜ ਕਹਿੰਦਾ ਨਾਮ ਤੋਂ ਭੁੱਲਿਆਂ ਜਿਹੜਾ ਵਾ, ਨਾਮ ਤੋਂ ਭੁੱਲੇ ਹੋਣ ਕਰਕੇ ਸਾਡੇ ਬਾਰ-ਬਾਰ ਫੇਰੇ ਲੱਗਦੇ ਰਹੇ, ਅਸੀਂ ਅਮਰ ਪਦਵੀ ਦੀ ਪ੍ਰਾਪਤੀ ਨਹੀਂ ਕਰ ਪਾਏ। ਤੇ ਮਹਾਰਾਜ ਕਹਿੰਦੇ ਜੇ ਨਾਮ ਨੂੰ ਭੁੱਲ ਗਏ ਹੋ, ਤੇ ਕਹਿੰਦੇ ਨਾਮੋ ਭੁੱਲੀ ਜੇ ਫਿਰਾਂ ਫਿਰ ਫਿਰਾਵੋ ਜਾਓ। ਕਹਿੰਦੇ ਪੁੱਛੋ ਜਾਏ ਪਦਾਊਆਂ ਚੱਲੇ ਚਾਕਰ ਹੋਏ, ਰਾਜਨ ਜਾਣੇ ਆਪਣਾ ਦਰ ਕਰ ਠਾਕ ਨਾ ਹੋਏ। ਕਹਿੰਦੇ ਉਹਦੇ ਚਾਕਰਾਂ ਨੂੰ ਪੁੱਛ ਲਓ, ਉਹਦੇ ਗੋਲਿਆਂ ਨੂੰ ਪੁੱਛ ਲਓ, ਵੀ ਜੋ ਅਸਲੀਅਤ ਆ ਉਹਨੂੰ ਭਾਵ ਕੇ ਸਮਝਣ ਦੀ ਕੋਸ਼ਿਸ਼ ਕਰੋ। ਹੁਣ ਅਸੀਂ ਗੱਲ ਕਰ ਰਹੇ ਸੀ ਸੇਵਾ ਦੀ। ਫਿਰ ਜਦੋਂ ਦ੍ਰਿਸ਼ਟਮਾਨ ਸੇਵਾ ਕਰਦਾ, ਫਿਰ ਜਿਹੜੇ ਗੁਰਮੁਖ ਆ, ਸਾਧੂ ਜਨ, ਸੰਤ ਜਨ ਆ, ਫਿਰ ਮਹਾਰਾਜ ਵੇਖੋ ਗੁਰਬਾਣੀ ਵਿੱਚ ਦੱਸਦੇ ਆ, ਫਿਰ ਜਦੋਂ ਅਸੀਂ ਕਹਿੰਦੇ ਹਾਂ ਸਾਨੂੰ ਸੇਵਾ ਬਖਸ਼ਿਸ਼ ਕਰੋ ਸੰਤਾਂ ਨੂੰ, ਤੇ ਫਿਰ ਜਿਹੜੇ ਸੰਤ ਆ ਸਾਨੂੰ ਸੇਵਾ ਤੇ ਕਿਹੜੀ ਤੇ ਲਾਉਂਦੇ ਆ? ਉਸ ਤੋਂ ਅਗਲੀ ਸੇਵਾ, ਮਨ ਦੀ ਸੇਵਾ। ਉਹ ਕਿਹੜੀ? ਸੰਤ ਕੀ ਸੇਵਾ ਨਾਮ ਧਿਆਈਏ। ਭਾਵ ਕਿ ਜਿਹੜੇ ਜੀਵ ਨਾਮ ਸਿਮਰਨ ਕਰਦੇ ਆ, ਫਿਰ ਉਹਨਾਂ ਉਹਨਾਂ ਤੇ ਉਹ ਸੰਤ ਖੁਸ਼ ਹੁੰਦੇ ਆ। ਇਹ ਜਿਹੜਾ ਸਿਮਰਨ ਕਰਨਾ ਇਹਨਾਂ ਨੂੰ ਸੰਤਾਂ ਦੀ ਸੇਵਾ ਮਿੱਥਿਆ ਗਿਆ। ਸੰਤਾਂ ਨੇ ਕੀ ਦੱਸਿਆ ਕਿ ਸਾਡੀ ਸੇਵਾ ਕੀ ਆ? ਉਹ ਪ੍ਰਭੂ ਨੂੰ ਜਦੋਂ ਤੁਸੀਂ ਸਿਮਰਦੇ ਹੋ, ਇਹੀ ਸਾਡੀ ਸੇਵਾ ਵਾ, ਇਹਦੇ ਤੇ ਅਸੀਂ ਖੁਸ਼ ਹੁੰਦੇ ਆ। ਫਿਰ ਉਹ ਸਾਨੂੰ ਅਗਲੀ ਸੇਵਾ ਤੇ ਕਿਹੜੇ ਲਾਉਂਦੇ ਆ? ਸੰਤ ਕੀ ਸੇਵਾ ਨਾਮ ਧਿਆਈਏ। ਜਦੋਂ ਇਹ ਸੇਵਾ ਸਫਲ ਸਾਡੀ ਹੋ ਜਾਂਦੀ ਆ, ਫਿਰ ਅਗਲੀ ਸੇਵਾ ਜਿਹੜੀ ਆ ਉਹ ਸਾਨੂੰ ਗੁਰੂ ਦੀ ਸੇਵਾ ਤੇ ਲਾਇਆ ਜਾਂਦਾ। ਅਗਲੀ ਸੇਵਾ ਕਿਹੜੀ ਫਿਰ ਮਿਲਦੀ ਸਾਨੂੰ? ਗੁਰੂ ਦੀ ਸੇਵਾ।
ਤੇ ਗੁਰੂ ਦੀ ਸੇਵਾ ਕੀ ਹੈ? ਮਹਾਰਾਜ ਕਹਿੰਦੇ ਕਹਿੰਦੇ ਗੁਰ ਕੀ ਸੇਵਾ ਗੁਰ ਭਗਤ ਹੈ ਵਿਰਲਾ ਪਾਏ ਕੋਇ। ਪਰ ਗੁਰੂ ਦੀ ਸੇਵਾ ਤੇ ਕਹਿੰਦੇ ਵੀ ਵਿਰਲਿਆਂ ਨੂੰ ਮਿਲਦੀ ਹੈ, ਵਿਰਲਿਆਂ ਦੇ ਹਿੱਸੇ ਇਹ ਸੇਵਾ ਹੁੰਦੀ ਹੈ। ਜਿਹੜੀ ਗੁਰੂ ਦੀ ਸੇਵਾ ਵਾ, ਸੰਤਾਂ ਦੀ ਸੇਵਾ ਵਿਰਲਿਆਂ ਦੇ ਹਿੱਸੇ ਆਉਂਦੀ ਹੈ, ਦ੍ਰਿਸ਼ਟਮਾਨ ਸੇਵਾ ਵੀ ਵਿਰਲੇ ਵਿਰਲੇ ਗੁਰਮੁਖ ਕਰਦੇ ਨੇ। ਇਹ ਹੁਣ ਅੱਗੇ ਅੱਗੇ ਵੱਧ ਰਿਹਾ ਮਨ, ਦ੍ਰਿਸ਼ਮਾਨ ਸੇਵਾ ਤੋਂ ਅੱਗੇ ਸੰਤਾਂ ਦੀ ਸੇਵਾ ਤੇ ਲਾਇਆ ਗਿਆ, ਸੰਤਾਂ ਦੀ ਸੇਵਾ ਤੋਂ ਫਿਰ ਜਿਹੜਾ ਵਾ ਉਹਨੂੰ ਜਦੋਂ ਸੰਤਾਂ ਦੀ ਸੇਵਾ ਕਬੂਲ ਹੋ ਗਈ ਤੇ ਫਿਰ ਸੰਤਾਂ ਨੇ ਇਹਨੂੰ ਅਨਹਦ ਬਾਣੀ ਤੱਕ ਲੈ ਗਏ, ਕਿਉਂਕਿ ਸੰਤਾਂ ਕੋ ਅਨਹਦ ਬਾਣੀ ਤੱਕ ਪੂੰਜੀ ਦਿੱਤੀ ਹੋਈ ਆ। ਕਹਿੰਦੇ ਅਨਹਦ ਬਾਣੀ ਪੂੰਜੀ ਸੰਤਨਾ ਹੱਥ ਰਾਖੀ ਪੂੰਜੀ। ਫਿਰ ਇਹ ਤੋਂ ਅੱਗੇ ਫਿਰ ਉਹ ਗੁਰੂ ਦੀ ਸੇਵਾ ਤੇ ਲਾ ਦਿੰਦੇ ਵੀ ਹੁਣ ਤੂੰ ਗੁਰੂ ਨੂੰ ਖੁਸ਼ ਕਰ, ਗੁਰੂ ਦੀ ਸੇਵਾ ਕਰ, ਤੇ ਫਿਰ ਅਗਲਾ ਖਜ਼ਾਨਾ ਤੈਨੂੰ ਗੁਰੂ ਕੋਲ ਮਿਲੇਗਾ। ਕਿਉਂਕਿ ਮਹਾਰਾਜ ਕਹਿੰਦੇ ਆ ਗੁਰ ਕੂੰਜੀ ਪਾਹੂ ਨਿਵਲ ਮਨ ਕੋਠਾ ਤਨ ਸਤ, ਗੁਰ ਬਿਨ ਮਨ ਕਾ ਤਾਂਕ ਨ ਉਘੜੈ ਅਵਰ ਨਾ ਕੁੰਜੀ ਹੱਥ। ਫਿਰ ਉੱਥੇ ਗੁਰੂ ਦੀ ਸੇਵਾ ਕੀ ਆ? ਹੁਣ ਗੁਰੂ ਦੀ ਸੇਵਾ ਅਸੀਂ ਕਿੱਦਾਂ ਕਰਨੀ ਆ? ਉਹ ਕਹਿੰਦੇ ਗੁਰ ਕੀ ਸੇਵਾ ਗੁਰ ਭਗਤ ਹੈ ਵਿਰਲਾ ਪਾਏ ਕੋਇ। ਗੁਰੂ ਦੀ ਸੇਵਾ ਗੁਰੂ ਦੀ ਭਗਤੀ, ਭਾਵ ਭਗਤੀ ਦੇ ਵਿੱਚ ਜੁੜਨਾ। ਤੇ ਹੁਣ ਭਗਤੀ ਜਿਹੜੀ ਆ ਸਾਡੀ ਉਹ ਕਿੱਥੋਂ ਸ਼ੁਰੂ ਹੁੰਦੀ ਹੈ? ਉਹ ਭਗਤੀ ਸਾਡੀ ਸ਼ੁਰੂ ਹੁੰਦੀ ਆ ਸਹਿਜ ਧੁਨ ਤੋਂ। ਕਹਿੰਦੇ ਗੁਰਮੁਖ ਭਗਤ ਜਿਤ ਸਹਿਜ ਧੁਨ ਉਪਜੈ। ਜਦੋਂ ਅਸੀਂ ਵਿਚਾਰਾਂ ਤੋਂ ਰਹਿਤ ਹੋ ਕੇ ਸੁੰਨ ਦੇ ਵਿੱਚੋਂ ਸ਼ਬਦ ਨੂੰ ਫੜਦੇ ਹਾਂ, ਸੁੰਨ ਦੇ ਵਿੱਚ ਆਸਣ ਲਾ ਕੇ ਉਹ ਜਿਹੜਾ ਸ਼ਬਦ ਆ ਉਹਨੂੰ ਸੁਣਦੇ ਹਾਂ, ਤਾਂ ਫਿਰ ਮਹਾਰਾਜ ਕਹਿੰਦੇ ਉਹ ਗੁਰੂ ਦੀ ਸੇਵਾ ਕਰਦੇ ਆ ਉੱਥੇ। ਫਿਰ ਜਦੋਂ ਗੁਰੂ ਦੀ ਸੇਵਾ ਸਫਲ ਹੋ ਜਾਂਦੀ ਆ, ਫਿਰ ਅਗਲੀ ਸੇਵਾ ਸਾਨੂੰ ਫਿਰ ਸਤਿਗੁਰੂ ਦੀ ਸੇਵਾ ਤੇ ਲਾਇਆ ਜਾਂਦਾ। ਸਤਿਗੁਰੂ ਦੀ ਗੁਰੂ ਦੀ ਸੇਵਾ ਕੀ ਹੁੰਦੀ ਆ? ਸੁਣ ਸੁਣ ਕੇ। ਜਦੋਂ ਅਸੀਂ ਸਹਿਜ ਧੁਨ ਨੂੰ ਸੁਣਦੇ ਆ ਨਾ, ਉਦੋਂ ਅਸੀਂ ਗੁਰੂ ਦੀ ਸੇਵਾ ਕਰ ਰਹੇ ਹਾਂ। ਤੇ ਜਦੋਂ ਅਗਲੀ ਸੇਵਾ ਫਿਰ ਆਉਂਦੀ ਆ, ਅਗਲੀ ਸੇਵਾ ਸਤਿਗੁਰੂ ਦੀ ਆ, ਉਹ ਸੇਵਾ ਹੁੰਦੀ ਹੈ ਨਜ਼ਰਾਂ ਦੁਆਰਾ। ਉਹ ਦੇਖ ਦੇਖ ਕੇ ਮਹਾਰਾਜ ਕਹਿੰਦੇ ਲੋਇਨ ਰਤੇ ਲੋਇਨੀ ਕੰਨੀ ਸੁਰਤ ਸਮੋਏ। ਭਾਵ ਕਿ ਉਹ ਬੜੀ ਮਾਲਕ ਦੀ ਬਖਸ਼ਿਸ਼ ਹੋਵੇ ਤਾਂ ਉਹ ਗੁਰਮੁਖ ਨੂੰ ਮਿਲਦੀ ਆ, ਉਹ ਫਿਰ ਦੇਖ ਦੇਖ ਕੇ ਕਰਨੀ ਹੁੰਦੀ। ਮਹਾਰਾਜ ਕਹਿੰਦੇ ਨਦਰੀ ਸਤਿਗੁਰ ਸੇਵੀਐ, ਨਦਰੀ ਸੇਵਾ ਹੋਏ, ਨਦਰੀ ਇਹ ਮਨ ਵਾਸਾਏ, ਕਰਮ ਪ੍ਰਾਪਤ ਹੋਏ। ਪਰ ਬੜੀ ਬਖਸ਼ਿਸ਼ ਹੋਵੇ ਤਾਂ ਮਾਲਕ ਦੀ ਇਹ ਸੇਵਾ ਮਿਲਦੀ ਹੈ। ਇਸ ਕਰਕੇ ਸਟੈਪ ਬਾय ਸਟੈਪ ਦਾ ਇਹ ਮਾਰਗ ਆ। ਭਾਵ ਕਿ ਜਿਉਂ ਮਨ ਹੀ ਸਾਡਾ ਗੁਰਬਾਣੀ ਗੁਰੂ ਦੇ ਮੁਤਾਬਕ ਸਟੈਪ ਬਾय ਸਟੈਪ ਚੱਲਾਂਗੇ, ਫਿਰ ਇਹ ਸਾਡੀ ਸੇਵਾ ਜਿਹੜੀ ਆ ਇਹ ਸਾਨੂੰ ਮਾਲਕ ਬਖਸ਼ਿਸ਼ ਕਰੇਗਾ। ਸੋ ਅਸੀਂ ਆਪਣੇ ਮਨ ਨੂੰ ਅੱਗੇ ਲੈ ਕੇ ਜਾਣਾ। ਹੁਣ ਦੇਖੋ ਗੁਰਮੁਖ ਪਿਆਰਿਓ, ਜਿੱਥੇ ਅਸੀਂ ਗੱਲ ਕਰ ਰਹੇ ਹਾਂ ਸੇਵਾ ਭਾਵਨਾ, ਤ੍ਰੈ ਭਾਵ ਕਿ ਸਤੋ ਗੁਣ ਦੇ ਧਾਰਨੀ ਹੋਣਾ। ਉਥੇ ਸਤੋ ਗੁਣ ਦੇ ਧਾਰਨੀ ਹੋ ਕੇ ਗੁਣਾਂ ਨੂੰ ਲੈ ਕੇ ਅੱਗੇ ਵੀ ਵਧਣਾ। ਜੇ ਭਾਵ ਕਿ ਕੋਈ ਜੀਵ ਕਿੰਨਾ ਵੀ ਗੁਣਾਂ ਦਾ ਧਾਰਨੀ ਹੋ ਜਾਂਦਾ ਵਾ, ਤ੍ਰੈ ਗੁਣਾਂ ਦੇ ਵਿੱਚ ਸਤੋ ਗੁਣ ਦਾ ਧਾਰਨੀ ਹੋ ਜਾਂਦਾ ਵਾ, ਪਰ ਉਹ ਭਗਤੀ ਦੇ ਮਾਰਗ ਤੇ ਨਹੀਂ ਚੱਲਦਾ, ਉਹ ਹਰੀ ਦਾ ਸਿਮਰਨ ਨਹੀਂ ਕਰਦਾ, ਤੇ ਮਹਾਰਾਜ ਕਹਿੰਦੇ ਹਰ ਬਿਸਰਤ ਤੇਰੇ ਗੁਣ ਗਲਿਆ, ਉਹਦੇ ਗੁਣ ਵੀ ਜਿਹੜੇ ਆ ਕਿਸੇ ਕੰਮ ਨਹੀਂ ਆਉਂਦੇ। ਗੁਣਾਂ ਦਾ ਵੀ ਤਾਂ ਹੀ ਫਾਇਦਾ ਵਾ ਜੇ ਗੁਣਾਂ ਨੂੰ ਲੈ ਕੇ ਭਗਤੀ ਦੇ ਮਾਰਗ ਤੇ ਚੱਲਦਾ, ਜੇ ਗੁਣਾਂ ਨੂੰ ਲੈ ਕੇ ਭਗਤੀ ਦੇ ਮਾਰਗ ਤੇ ਚੱਲਦਾ।